ਰਹੈ ਨ ਕੋਏ।
ਮਿਲੈ
ਬਚੇ ਸ਼ਰਨ ਲੋਏ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਤਰੇ ਪਾਰ।
ਜੋ ਸ਼ਰਧਾ ਕਰ ਸੇਵਦੇ,
ਗੁਰ ਪਾਰ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵਦੇ,
ਗੁਰ ਪਾਰ ਉਤਾਰਨ ਹਾਰ।
ਬੋਲੇ
ਸੋ ਨਿਹਾਲ।
ਵਾਹਿਗੁਰੂ ਜੀ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਥਾਉ। ਨਾ ਤਸ਼ਵੀਸ਼ ਖਿਰਾਜ ਨ ਮਾਲ, ਸਦਾ ਮੇਰੇ ਭਾਈ।
ਆਵੋ
ਜਿਸ ਪਾਸ
ਸੋਹੀਐ ਦਾ ਵੇਸਾਹੋ, ਦਾ ਵੇਸਾਹੋ।
ਜਿਸ ਪਾਸ ਸਤਨਾਮ ਸ੍ਰੀ ਵਾਹਿਗੁਰੂ। ਸਭ ਸੰਸਾਰ ਪਾਰ ਪਾਰੇ ਆਪਣਾ ਸਵਾਰਿਆ, ਦੁਰਤ ਗਵਾਇਆ ਹਰ ਪ੍ਰਭ ਆਪੇ।
ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੇ, ਆਪਣਾ ਬਿਰਦ ਸਮਾਰਿਆ। ਹੋਇ ਹੋਈ ਰਾਜੇ ਰਾਮ ਕੀ ਰਖਵਾਲੇ, ਸੋ ਸਹਿਜ ਆਨ ਸੋ ਸਹਿਜ ਆਨੰਦ ਗੁਣ ਗਾਵੋ, ਆਨੰਦ ਗੁਣ ਗਾਵੋ। ਮਨ ਤਨ ਦੇਹ ਮਨ ਤਨ ਦੇਹ ਸੁਖਾਲੇ ਰਹਾ, ਸਕਏ ਸਭ ਸੁਖਾਲੇ ਰਹਾ, ਸਕਏ ਸਭ ਸੱਚੀ ਅਰਦਾਸਾ, ਕੀ ਅਰਦਾਸਾ।
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ
ਆਵਾਜ਼ ਛੱਡ ਦੇ ਮਾੜੀ ਬਾਈ ਸਪੀਕਰ ਦੀ।
ਪਰਮ ਸਨਮਾਨਯੋਗ
ਦੂਜਾ ਮੈਂ ਕਰੂੰਗਾ।
ਗੁਰੂ ਰੂਪ ਗੁਰੂ ਖਾਲਸਾ, ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ,
ਇਹ ਤਾਂ ਜਮੀ ਘੱਟ ਹੈ ਜੀ।
ਸਤਿਗੁਰਾਂ ਦਾ ਆਕਾਸ਼ ਰੂਪ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਹਿਬ ਸੰਗਤ ਜੀਓ। ਸੋ ਆਪ ਜੀ ਵਾਲੇ ਹੋ, ਵੱਡੇ ਵਾਲੇ ਹੋ, ਸੰਤਾਂ ਦੇ ਹੋ, ਜੋ ਸਾਰੇ ਹੀ ਮਨਾ ਰਹੇ ਹਾਂ, ਜਿਨ੍ਹਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਪਰਸੋਂ ਰੋਜ਼, ਜਿਨ੍ਹਾਂ ਦੇ ਆਪਾਂ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਹਾਂ, ਜ਼ਰੂਰ ਉਹਨਾਂ ਦੀ ਵਾਰ ਪਾਉਣ ਦਾ ਆਪਾਂ ਨੂੰ ਹੱਕ ਹੈ, ਫਰਜ਼ ਹੈ ਆਪਣਾ। ਸੋ ਆਓ, ਸਭ ਤੋਂ ਸਾਰੀ ਹੀ ਸੰਗਤ ਨੂੰ ਧਰਮਸ਼ਾਲਾ ਦੀ ਸਮੁੱਚੀ ਹੀ ਸੇਵਾ ਦਾਸ ਦੇ ਸਮੁੱਚੇ ਜਥੇ ਦੇ ਵੱਲੋਂ, ਵਿਦਿਆਰਥੀ ਜਨਾਂ ਵੱਲੋਂ ਭਗਤ ਰਵਿਦਾਸ ਧਰਮ ਭਗਤ ਰਵਿਦਾਸ ਜੀਆਂ ਦੇ ਜਨਮ।